ਹਰਵੀਰ ਨੂੰ ਮਾਰਨ ਵਾਲਾ ਪ੍ਰਵਾਸੀ ਕਿਹੜੀ ਏਜੰਸੀ ਦਾ ਨਿਕਲਿਆ? ਕਿਹਦੇ ਕਹਿਣ ਦੇ ਉੱਤੇ ਉਹਨੇ ਮਾਸੂਮ ਛੋਟਾ ਬੱਚਾ, ਰੱਬ ਰੂਪੀ ਬੱਚਾ ਜਿਹੜਾ ਬਹੁਤ ਸੋਹਣਾ ਸੀ, ਜਿਸ ਦੀ ਮੌਤ ਤੋਂ ਬਾਅਦ ਅੱਧੇ ਪੰਜਾਬ ਦੇ ਵਿੱਚ ਲੋਕਾਂ ਨੇ ਰੋਟੀ ਨਹੀਂ ਪਕਾਈ, ਰੋਟੀ ਨਹੀਂ ਖਾਧੀ, ਪੂਰਾ ਪੰਜਾਬ ਝੰਜੋੜਿਆ ਗਿਆ। ਉਹ ਕਿਸ ਦੇ ਕਹਿਣ ਦੇ ਉੱਤੇ ਉਹ ਪ੍ਰਵਾਸੀ ਯੂਪੀ ਦੇ ਰਹਿਣ ਵਾਲੇ ਨੇ ਉਸ ਨੂੰ ਮੌਤ ਦੇ ਘਾਟ ਉਤਾਰਿਆ? ਕਿੰਨਾਂ ਦੇ ਨਾਲ ਇਹ ਕਨੈਕਸ਼ਨ ਜੁੜਦਾ, ਤੁਹਾਨੂੰ ਦੱਸ ਦਿੰਨੇ ਆ। ਜਿਹੜਾ ਪੰਜਾਬ ਦੇ ਵਿੱਚ ਹੁਣੇ-ਹੁਣੇ ਕੁਦਰਤੀ ਆਫਤ ਆਈ ਆ, ਉਸ ਦੇ ਨਾਲ ਕੀ ਕਨੈਕਸ਼ਨ ਹੈ, ਜਾਂ ਫਿਰ ਜਿਹੜਾ ਪੰਜਾਬੀਆਂ ਨੂੰ ਵੱਡੀ ਮਾਤਰਾ ਦੇ ਵਿੱਚ ਲੋਕਾਂ ਨੇ ਜਿਵੇਂ ਪ੍ਰਸ਼ੰਸਾ ਕੀਤੀ ਸੀ ਕਿ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਆ ਤੇ ਪੰਜਾਬੀਆਂ ਨੇ ਵੱਧ ਚੜ੍ਹ ਕੇ ਆਪਣੇ ਭਰਾਵਾਂ ਨੂੰ ਉੱਪਰ ਉਠਾਉਣ ਦੀ ਕੋਸ਼ਿਸ਼ ਕੀਤੀ, ਬਾਂਹ ਫੜੀ ਇੱਕ ਦੂਜੇ ਦੀ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਦੇਸ਼ ਹੀ ਨਹੀਂ ਵਿਦੇਸ਼ ਦੇ ਵਿੱਚ ਅਮਰੀਕਾ, ਕੈਨੇਡਾ, ਯੂਰਪ ਤੱਕ ਲੋਕਾਂ ਨੇ ਪ੍ਰਸ਼ੰਸਾ ਕੀਤੀ ਕਿ ਜਦੋਂ ਕਿਸੇ ਭਾਈਚਾਰੇ ਤੇ, ਕਮਿਊਨਿਟੀ ਤੇ, ਖਿੱਤੇ ਦੇ ਉੱਤੇ ਕੁਦਰਤ ਜਦੋਂ ਆਫਤ ਆਉਂਦੀ ਆ ਤੇ ਕਿਵੇਂ ਲੋਕ ਇੱਕ ਦੂਜੇ ਦੀ ਬਾਂਹ ਫੜਦੇ ਆ। ਜਦੋਂ ਹਿਮਾਚਲ ਦੇ ਵਿੱਚ ਲੈਂਡ ਸਲਾਈਡਿੰਗ ਹੋਈ ਸੀ ਤੇ ਲੋਕਾਂ ਨੇ ਉੱਥੇ ਜਿਹੜੀ ਤਬਾਹੀ ਹੋਈ ਸੀ, ਉਦੋਂ ਉੱਥੇ ਪਾਣੀ ਦੀ ਬੋਤਲ ਮਹਿੰਗੀ ਕਰਤੀ ਸੀ, ਪਰ ਪੰਜਾਬ ਦੇ ਵਿੱਚ ਲੋਕਾਂ ਨੇ ਟਰੈਕਟਰ ਟਰਾਲੀਆਂ ਲੰਗਰ ਦੀਆਂ ਭਰ ਭਰ ਕੇ ਆਪਣੇ ਭੈਣਾਂ ਭਰਾਵਾਂ ਦੇ ਲਈ ਪਹੁੰਚ ਗਏ ਸੀ। ਕੀ ਕਨੈਕਸ਼ਨ ਆ ਹੜ੍ਹਾਂ ਦੇ ਨਾਲ ਹਰਵੀਰ ਨੂੰ ਮਾਰਨ ਵਾਲੇ ਪ੍ਰਵਾਸੀ ਦਾ? ਕਿਹੜੀਆਂ ਏਜੰਸੀਆਂ ਦੀ ਇਹ ਚਾਲ ਆ? ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ। ਜਿਸ ਤਰੀਕੇ ਦੇ ਨਾਲ ਪੰਜਾਬ ਦੀ ਪਰਸੈਪਸ਼ਨ ਬਣਾਈ ਗਈ ਸੀ ਕਿ ਪੰਜਾਬ ਦੇ ਵਿੱਚ ਨੌਜਵਾਨ ਨਸ਼ੇੜੀ ਹੋ ਗਏ, ਪੰਜਾਬ ਨਸ਼ੇੜੀ ਬਣ ਗਿਆ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੇ ਕੁਦਰਤੀ ਆਫਤ ਦਾ ਸਾਹਮਣਾ ਕੀਤਾ, ਸਾਰੇ ਪ੍ਰਸ਼ੰਸਾ ਕਰ ਰਹੇ ਸੀ। ਲੋਕ ਕਹਿੰਦੇ ਸੀ ਬਿਹਾਰ ਦੇ ਵਿੱਚ ਵੀ ਹੜ੍ਹ ਆਏ ਆ ਤੇ ਪੰਜਾਬ ਦੇ ਵਿੱਚ ਵੀ ਹੜ੍ਹ ਆਏ ਆ, ਪਰ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹ ਗਏ ਉਹਨਾਂ ਦੇ ਹੰਝੂ ਪੂੰਝਣ ਦੇ ਲਈ। ਪਰ ਦੂਜੇ ਪਾਸੇ ਬਿਹਾਰ ਦੇ ਵਿੱਚ ਕੋਈ ਬਾਤ ਪੁੱਛਣ ਨਹੀਂ ਗਿਆ। ਪਰ ਸਭ ਤੋਂ ਵੱਡਾ ਚੱਕਰ ਕੀ ਰਲਿਆ? ਬਿਹਾਰ ਦੇ ਵਿੱਚ ਇਲੈਕਸ਼ਨ।
ਭਾਜਪਾ ਦੇ ਪੈਰ ਉਖੜ ਗਏ ਆ, ਨਤੀਸ਼ ਕੁਮਾਰ ਤੇ ਭਾਜਪਾ ਦੇ। ਇਹ ਉਹਨਾਂ ਤੋਂ ਵੋਟਾਂ ਪਾਉਣੀਆਂ ਚਾਹੁੰਦੇ ਆ ਕਿ ਇਹਨਾਂ ਦੀ ਗੁਰਬਤ ਦਾ, ਜਿਹੜੇ ਪ੍ਰਵਾਸੀ ਇੱਥੇ, ਇਹਨਾਂ ਦੀ ਗੁਰਬਤ ਦਾ ਫਾਇਦਾ ਚੱਕ ਕੇ ਉੱਥੇ 500-500, ਹਜ਼ਾਰ ਹਜ਼ਾਰ ਚ ਖਰੀਦ ਕੇ ਇਹਨਾਂ ਨੂੰ, ਇਹਨਾਂ ਦੀ ਵੋਟਾਂ ਲੈ ਸਕਣ। ਇਹ ਪੰਜਾਬ ਦੇ ਵਿੱਚ ਜਦੋਂ ਇਨਸੀਡੈਂਟ ਹੁੰਦਾ, ਉਸ ਤੋਂ ਬਾਅਦ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਮਤੇ ਪੈਣ ਲੱਗਦੇ ਆ ਕਿ ਪੰਜਾਬ ਬਚਾਓ, ਪ੍ਰਵਾਸੀ ਭਜਾਓ। ਇਹਨਾਂ ਮਤਿਆਂ ਦੇ ਨਾਲ ਪੰਜਾਬ ਗੂੰਜ ਉੱਠਦਾ। ਇਹਦਾ ਕਾਰਨ ਕੀ ਸੀ? ਕੌਣ ਇਹਦੇ ਪਿੱਛੇ ਆ? ਜਾਂਚ ਦਾ ਵਿਸ਼ਾ। ਮਾਲਵਿੰਦਰ ਸਿੰਘ ਮਾਲੀ ਵਰਗਾ ਜਿਹੜਾ ਵਿਦਵਾਨ ਬੰਦਾ, ਉਹਨੇ ਘੋਖ ਕਰਕੇ ਆਖਿਆ ਕਿ ਬਿਹਾਰ ਜਿਹੜਾ ਇਲੈਕਸ਼ਨ ਆ, ਉਹਦੇ ਨਾਲ ਨਾਲ ਸਿੱਧਾ ਇਹਦਾ ਸੰਪਰਕ ਜੁੜਦਾ। ਜੇਕਰ ਕੋਈ ਘੋਖ ਕਰੇ ਤਾਂ ਇਹ ਸੱਚ ਸਾਹਮਣੇ ਆ ਸਕਦਾ। ਉਹ ਮਾਸੂਮ ਦੀ ਬਲੀ ਲਈ ਗਈ ਆ। ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣੇ, ਪ੍ਰਵਾਸੀ ਡਰ ਕੇ ਇੱਥੋਂ ਭੱਜਣ, ਬਿਹਾਰ ਦੇ ਵਿੱਚ ਜਾਣ, ਰੁਜ਼ਗਾਰ ਜਦੋਂ ਛੁੱਟ ਜੂਗਾ, ਫੇਰ ਇਹਨਾਂ ਨੂੰ ਵੱਡੇ ਉਦਯੋਗਪਤੀਆਂ ਤੋਂ ਦਿੱਤੇ ਫੰਡਾਂ ਨਾਲ 500-500, 700-700, ਹਜ਼ਾਰ ਹਜ਼ਾਰ ਨਾਲ ਖਰੀਦ ਕੇ ਬਿਹਾਰ ਦੀ ਸੱਤਾ ਦੇ ਉੱਤੇ ਕਾਬਜ਼ ਹੋ ਸਕਣ। ਇਹ ਲੋਕ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ। ਚੰਗਿਆੜੀ ਸਿੱਟਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਵਿੱਚ, ਜਿਹੜੀ ਪੰਜਾਬੀਆਂ ਨੇ ਸਫਲ ਨਹੀਂ ਹੋਣ ਦਿੱਤੀ। ਜੋਗਿੰਦਰ ਸਿੰਘ ਉਗਰਾਹਾਂ ਵਰਗੇ ਲੋਕਾਂ ਨੇ ਸਫਲ ਨਹੀਂ ਹੋਣ ਦਿੱਤੀ ਭਾਜਪਾ ਦੀ ਇਹ ਨੀਤੀ। ਉਹਨਾਂ ਨੇ ਵਿਰੋਧ ਕੀਤਾ ਕਿ ਬਿਹਾਰੀ, ਯੂਪੀ ਦੇ ਲੋਕ ਪੰਜਾਬ ਦੀ ਆਰਥਿਕਤਾ ਦੇ ਵਿੱਚ ਇੱਕ ਧੁਰਾ, ਇਹਨਾਂ ਨੂੰ ਨਹੀਂ ਕੱਢਣ ਦੇਵਾਂਗੇ ਅਸੀਂ ਪੰਜਾਬ ਦੇ ਵਿੱਚੋਂ।